ਕਿਹੜਾ ਪਿੰਡ ਕਿਹੜਾ ਸੀ ਇਹ?
ਇਹ ਸੰਘੇੜਾ ਜੀ।
ਸੰਘੇੜਾ।
ਇਹ ਪਿੰਡ ਦੋ ਪੈ ਜਾਂਦੇ, ਇੱਕ ਮਦਾਰਪੁਰ ਪੈ ਜਾਂਦਾ।
ਹਾਂਜੀ, ਹਾਂਜੀ।
ਇੱਕ ਸੰਘੇੜਾ ਜੀ। ਆਹ ਜਿੱਥੇ ਆਪਣੀ ਗੱਡੀ ਖੜੀ ਹੈ, ਜਾਂ ਇੰਨੇ ਘਰ ਜਿਹੜੇ ਆ, ਇਹ ਸੰਘੇੜਾ ਚ ਆਇਆ ਨੂੰ।
ਠੀਕ ਹੈ। ਹਾਂਜੀ, ਹਾਂਜੀ, ਉਰੇ ਸੰਘੇੜਾ ਆ ਗਿਆ, ਪਰੇ ਮਦਾਰਪੁਰ ਆ ਗਿਆ ਨਾ।
ਹਾਂ, ਤੋਂ ਪਰਲੇ ਪਾਸੇ।
ਹੌਲੀ ਬਈ, ਹੌਲੀ। ਬਚ ਕੇ, ਬਚ ਕੇ ਬਈ, ਹੌਲੀ ਮਾੜਾ ਜਿਹਾ, ਕੋਈ ਨਾ।
ਆ ਬੱਕਾ ਕਰੀ।
ਆ ਖਿੱਚ ਲਓ, ਖਿੱਚ ਲਓ।
ਲਾ ਦੇ ਡੰਗਰ ਹੀ ਵੇਖ ਲੈ, ਖੋਲ ਇਹਨੂੰ। ਕਹਿੰਦੇ 10 ਯਾਰ, ਐਵੇਂ ਨਾ ਹੱਥ ਨਾਲ ਆ ਪਾ ਦੇ ਅੱਠ ਡੰਗਰ, ਮੈਂ ਮਿੰਟ ਫੜਾ ਅੱਠ ਡੰਗਰ। ਸੱਤ ਡੰਗਰ, ਸੱਤ ਹੈ। ਸੱਤ ਡੰਗਰ।
ਬਾਬਾ ਫੜ, ਬਾਬੇ ਦੀ ਯਾਰ, ਪਤਾ ਲੱਗੇ ਕਿੰਨੇ ਨੇ, ਦੱਸ।
ਸੱਤ ਡੰਗਰ ਹੈ ਭਰਾਵਾ।
ਦੋ, ਤਿੰਨ।
ਦੂਰ ਥੋੜਾ ਮਾਰ ਕੇ ਲੈ।
ਉਹ ਲੈ ਲੈ ਦੇ ਯਾਰ, ਤੁਹਾਨੂੰ ਤਾਂ ਉਂਝ ਦੇਣਾ ਕੱਲੇ ਸੰਘੇੜੇ ਦਾ। ਇਹ ਰਹਿੰਦੇ
ਵਿੱਚੇ ਬਰਾਬਰ ਲਾਓ।
ਵਾਹ ਜਵਾਨਾ, ਕੰਮ ਕੀਤੇ ਮੈਂ।
ਇੱਥੇ ਲਾ ਕੇ ਦੇਣਾ ਸਾਰਾ, ਜਾਂਦੇ ਪਾ।
ਖੜ ਜਾ ਇੱਕ ਮਿੰਟ। ਚੱਲ।
ਚੱਲ।
ਕੰਮ ਖਿੱਚ ਕੇ ਮੀਟਰ ਜਵਾਨਾ।
ਚੱਲ, ਪਾ ਦੇਣ, ਚੱਲ।
ਅੱਗੇ ਹੈਗਾ ਜੀ ਜੋਗਿੰਦਰ ਸਿੰਘ, ਚੰਨਾ ਸਿੰਘ ਵੀ ਹੈਗਾ, ਚੰਨਾ ਸਿੰਘ ਪਹਿਲਾਂ। ਪੰਜ ਨੇ ਚੰਨਾ ਸਿੰਘ ਦੇ ਪਾ। ਪੰਜ ਪਸ਼ੂ ਨੇ, ਆਪਦੇ ਹਿਸਾਬ ਨਾਲ ਜਿਵੇਂ ਮਰਜ਼ੀ। ਦੋ ਪਾ ਦੇ।
ਜੇ ਬਾਅਦ ਦਾ ਮਦਾਰਪੁਰ ਦੇ ਦਿਆ ਜੇ।
ਓ ਯਾਰ, ਬਾਅਦ ਗਿਆ ਆਪਾਂ ਦੇ ਦੇਣਾ, ਆਪਾਂ ਕਿਹੜਾ ਕੀ ਕਰਨਾ ਯਾਰ, ਪਸ਼ੂਆਂ ਜੋਗੇ ਹੀ ਲਿਆਏ ਨੇ।
ਆ ਨਹੀਂ, ਕੋਈ ਨਾ, ਜੇ ਕਿਸੇ ਦੇ ਕੰਮ ਆਉਂਦਾ ਤਾਂ ਇਹਨਾਂ ਨੇ ਰੱਖ ਕੇ ਕਰਨਾ।
ਉਹ ਵੀ ਪਾ ਦੇ ਇੱਕ ਬਾਰ। ਚੱਲ ਅੱਗੇ ਜੀ, ਜੋਗਿੰਦਰ ਸਿੰਘ ਲਿਆ। ਜੋਗਿੰਦਰ।
ਰੱਬ ਇਹਨਾਂ ਨੂੰ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ੇ, ਠੀਕ ਹੈ ਨਾ?
ਆ ਕਰੀ, ਆ ਕਰੀ।
ਗਰੀਨ ਪੰਜਾਬ ਮਿਸ਼ਨ ਟੀਮ ਦਾ ਸਮਾਨ ਭੇਜਿਆ ਗਿਆ।
Green team.
Green Punjab mission team.
Green Punjab mission team. Video ਬਣਾ ਦੇ, ਵੀਡੀਓ।
ਲੈ ਮੈਂ ਬਣਾਉਣਾ ਵੀਰੇ, ਮੈਂ ਬਣਾਉਣਾ, ਬੋਲ। ਬੋਲੋ ਜੀ, ਸਰਪੰਚ ਸਾਹਿਬ ਬੋਲੋ। ਜੇ ਕਿਸੇ ਨੇ ਬੂਟੇ ਲਾਉਣੇ ਹੋਏ, ਦਰਖਤ ਲਾਉਣੇ ਹੋਏ, ਉਹ ਵੀ ਫ੍ਰੀ ਮਿਲਦੇ ਆ, ਕਾਰਡ ਤੇ ਚਾਰ ਮਿਲਦੇ ਆ।
ਦਰਖਤ ਲਾਇਓ ਚੰਗਾ ਜਾ ਕੇ।
ਹਾਂ, ਦਰਖਤ ਜ਼ਰੂਰ ਲਾਇਓ।
ਦਰਖਤ ਲਾਇਓ, ਜਿੰਨੇ ਦਰਖਤ ਵੱਧ ਹੋਣਗੇ।
ਬੋਲਿਓ ਸਰਪੰਚ ਸਾਹਿਬ।
ਤੰਦਰੁਸਤ ਰਵਾਂਗੇ।
ਸੰਘੇੜੇ ਵੱਲੋਂ ਗਰੀਨ ਪੰਜਾਬ ਮਿਸ਼ਨ ਟੀਮ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਚਾਰਾ ਪ੍ਰੋਵਾਈਡ ਕੀਤਾ। ਬਹੁਤ ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ, ਸ਼ੁਕਰੀਆ।
ਯਾਰ ਕਸ਼ਮੀਰ ਬੜਾ।
ਯਾਰ, ਫੋਨ ਨਾ ਵੇਖੀ ਜਾ ਤੂੰ।
ਹੈਲੋ।
ਪਰਚੀ ਖਾ ਲਈਏ, ਪਰਚੀ।
ਹਾਂ, ਕਿੰਨੇ ਨੇ? ਨੌ। ਹੈਲੋ। ਓ ਮਾਮਾ, ਲੈ ਆਓ ਆਪਣੀ ਪਰਚੀ ਪਸ਼ੂਆਂ ਵਾਲੀ। ਕੋਈ ਗੱਲ ਨਹੀਂ। ਹੈਲੋ।
ਆਪਣੇ ਸੋਨੂੰ ਦੇ।
ਮੁਰਗਾ ਮਿਲ ਗਿਆ।
ਢਾਈ ਕਰ ਦਿਓ, ਜੇ ਨਹੀਂ ਦੋ ਦੋ ਘੱਟ ਆ ਤਾਂ ਤਿੰਨ ਵੱਧ, ਢਾਈ ਕਰ ਦਿਓ। ਹਾਂ,
ਭਾਈ ਉਹਨੇ ਮੁੰਡੇ ਦੇ ਕਰਦੇ ਪਏ ਸੀ।
ਕੋਈ ਨਾ, ਕੋਈ ਨਾ ਯਾਰ, ਰਲ ਮਿਲ ਕੇ ਸਾਰ ਲਓ ਯਾਰ, ਕੋਈ ਨਾ, ਵਾਹਿਗੁਰੂ ਹੋਰ ਦੇਊਗਾ।
ਸੋਨੂੰ ਉਹਦੇ ਕਿੰਨੇ?
ਹੁਣ ਦੋ ਪਾ ਬੰਬੂ, ਇੱਕ ਪਾ ਇੱਕ ਤੜ ਕੇ।
ਪਾ ਦੇ ਪਰ।
ਚਲੋ ਜੀ।
ਇਹ ਦੋ ਹੀ ਆਪਣੇ ਬੱਚੇ ਹੈਗੇ ਨੇ।
ਤੁਹਾਨੂੰ ਪਤਾ ਤੁਸੀਂ ਰੋਜ਼ ਦਾ ਹੀ ਕੰਮ ਕਰਦੇ ਆ, ਤੁਹਾਨੂੰ ਪਤਾ ਹੀ ਆ।
ਗਲਤ ਨਹੀਂ ਕੰਮ ਕੀਤਾ।
ਤੁਸੀਂ ਫਿਰ ਹੁਣ ਤਜਰਬਾ ਤਾਂ ਹੋ ਹੀ ਜਾਂਦਾ।
ਨਹੀਂ ਨਹੀਂ, ਆਪਾਂ ਸਾਰਿਆਂ ਨੂੰ ਵੰਡ
ਨਹੀਂ, ਰਲ ਮਿਲ ਕੇ ਚਾਰੀ ਚੱਲੋ, ਕੋਈ ਨਾ।
ਇਹ ਕਿੰਨੇ ਦਾ ਪਾਉਣਾ?
ਇਹ 6 ਪਸ਼ੂ ਨੇ, ਆਪਦੇ ਹਿਸਾਬ ਨਾਲ ਤੋਂ ਪਾ ਦੇ, ਡੇਢ ਪਾ ਦੇ।
ਡੇਢ ਪਾ ਦੇ ਯਾਰ, ਕਿਉਂ ਇੱਥੇ ਆਪਾਂ ਕਿਹੜਾ ਉਹਨੂੰ ਦੋ ਪਾਏ 10 ਵਾਲੇ ਦਿਨ ਇੱਕ ਪਾ ਦੇਣਾ ਸੀ।
ਚਲ ਕੋਈ ਨਹੀਂ, ਕੋਈ ਨਾ, ਵੱਧ ਨਾ ਕੋਈ ਨਾ, ਕੋਈ ਨਾ।
ਯਾਰ, ਕੋਈ ਨਹੀਂ।